ਤੁਸੀਂ ਸੁਣ ਰਹੇ ਹੋ ਦਵਿੰਦਰ ਕੌਰ ਦੀ ਸਵੈ ਜੀਵਨੀ ਦਾ ਭਾਗ ਚੌਥਾ, ਅੰਦਰ ਦੀ ਦੁਨੀਆ। ਮੇਰੀ ਹਾਲਤ ਅਜੀਬ ਜਿਹੀ ਰਹਿਣ ਲੱਗ ਗਈ। ਮੈਂ ਗਵਾਚੀ ਗਵਾਚੀ ਫਿਰਨ ਲੱਗੀ। ਭਾਵੇਂ ਮੈਨੂੰ ਪੂਰਾ ਪਤਾ ਨਹੀਂ ਸੀ ਕਿ ਮੇਰੇ ਨਾਲ ਕੀ ਹੋਇਆ, ਪਰ ਇੰਨਾ ਜ਼ਰੂਰ ਪਤਾ ਸੀ ਕਿ ਕੋਈ ਗੰਦੀ ਗੱਲ ਹੋਈ ਸੀ। ਚੂਚੋ ਮਾਂ ਦੇ ਮਾਮਾ ਨੇ ਬਹੁਤ ਗਲਤ ਹਰਕਤ ਕੀਤੀ ਸੀ ਮੇਰੇ ਨਾਲ। ਨਾ ਕਿਸੇ ਨੂੰ ਦੱਸਣ ਜੋਗੀ ਸਾਂ ਤੇ ਨਾ ਕੁਝ ਹੋਰ। ਇੱਕ ਅਜੀਬ ਜਿਹਾ ਡਰ, ਨਫ਼ਰਤ, ਅਲਗਾਵ ਮੇਰੇ ਅੰਦਰ ਘਰ ਕਰਨ ਲੱਗਿਆ। ਮੈਂ ਘਰ ਵਿੱਚ ਉਖੜੀ ਉਖੜੀ ਰਹਿੰਦੀ, ਪਰ ਕੋਈ ਮੇਰੇ ਵੱਲ ਦੇਖਦਾ ਹੀ ਨਹੀਂ ਸੀ। ਜਿਵੇਂ ਕਿਸੇ ਨੂੰ ਮੇਰਾ ਫਿਕਰ ਹੀ ਨਹੀਂ ਸੀ। ਮੇਰੇ ਵੱਲ ਕੋਈ ਧਿਆਨ ਨਹੀਂ ਸੀ ਦੇ ਰਿਹਾ। ਮੈਂ ਵੀ ਕਿਸੇ ਨੂੰ ਦੱਸਿਆ ਨਹੀਂ। ਪਹਿਲਾਂ ਮੇਰਾ ਦਿਲ ਕੀਤਾ ਕਿ ਆਪਣੀ ਮਾਂ ਮਾਂ ਕੋਲ ਸ਼ਿਕਾਇਤ ਲਾਵਾਂ, ਪਰ ਮੈਂ ਡਰਦੀ ਕਿ ਮੁੜ ਕੇ ਮੈਨੂੰ ਚੂਚੋ ਦੇ ਹੀ ਘਰ ਹੀ ਨਹੀਂ ਜਾਣ ਦਿੱਤਾ ਜਾਵੇਗਾ। ਮੇਰਾ ਦਿਲ ਕਰਦਾ ਕਿ ਚੂਚੋ ਨੂੰ ਦੱਸਾਂ ਜਾਂ ਫਿਰ ਉਸਦੀ ਮਾਂ ਨੂੰ ਜਾ ਕੇ ਕਹਿ ਦੇਵਾਂ ਕਿ ਮੇਰੇ ਨਾਲ ਇਹ ਕੀ ਬੀਤੀ ਹੈ। ਪਰ ਉਸੇ ਪਲ ਮੇਰੇ ਮਨ ਵਿੱਚ ਸਵਾਲ ਆਉਂਦਾ ਕਿ ਚੂਚੋ ਦਾ ਮਾਮਾ ਤਾਂ ਸਭ ਦਾ ਲਾਡਲਾ ਸੀ, ਉਸ ਨੂੰ ਤਾਂ ਕਿਸੇ ਨੇ ਕੁਝ ਕਹਿਣਾ ਵੀ ਨਹੀਂ। ਪਹਿਲੀ ਗੱਲ ਤਾਂ ਮੇਰੀ ਗੱਲ 'ਤੇ ਕਿਸੇ ਨੇ ਯਕੀਨ ਨਹੀਂ ਕਰਨਾ। ਜੇ ਉਹ ਯਕੀਨ ਕਰ ਵੀ ਲੈਣਗੇ ਤਾਂ ਮੇਰੇ ਬਾਰੇ ਕੀ ਸੋਚਣਗੇ? ਮੈਂ ਇਹ ਵੀ ਸੋਚਦੀ ਕਿ ਕੀ ਫਿਰ ਮੈਂ ਉਹਨਾਂ ਦੇ ਘਰ ਜਾ ਸਕਾਂਗੀ? ਮੇਰੇ ਛੋਟੇ ਜਿਹੇ ਮਨ ਵਿੱਚ ਜਿੰਨੇ ਕੁ ਸਵਾਲ ਉੱਠ ਸਕਦੇ ਸਨ, ਉਹ ਉੱਠਦੇ, ਪਰ ਕਿਸੇ ਜਵਾਬ ਨੂੰ ਨਾ ਪਾ ਕੇ ਦਮ ਤੋੜ ਜਾਂਦੇ। ਇਹ ਗੱਲ ਮੈਂ ਹੋਰ ਵੀ ਚੁੱਪ ਜਿਹਾ ਇਹ ਗੱਲ ਮੈਨੂੰ ਹੋਰ ਵੀ ਚੁੱਪ ਜਿਹਾ ਬਣਾ ਦਿੰਦੀ। ਮੈਂ ਆਪਣੇ ਆਪ ਵਿੱਚ ਰਹਿਣ ਲੱਗੀ। ਬਹੁਤ ਮੈਂ ਬਹੁਤ ਦਿਨ ਤੱਕ ਚੂਚੋ ਦੇ ਘਰ ਨਾ ਜਾ ਸਕੀ। ਇੱਕ ਦਿਨ ਮੈਂ ਘਰ ਆਈ ਅਤੇ ਨਾ ਆਉਣ ਦਾ ਕਾਰਨ ਪੁੱਛਿਆ ਪੁੱਛਣ ਲੱਗੀ ਲੱਗੀ ਪਰ ਮੈਂ ਕੀ ਦੱਸਦੀ। ਉਹ ਮੇਰੇ ਹੱਥ ਫੜ ਕੇ ਮੈਨੂੰ ਆਪਣੇ ਨਾਲ ਲੈ ਗਈ। ਘਰ ਅੰਦਰ ਵੜਦਿਆਂ ਮੈਂ ਇੱਕ ਅਜੀਬ ਜਿਹਾ ਭੈ ਵਿੱਚ ਇੱਕ ਵਾਰ ਫਿਰ ਘਿਰ ਗਈ। ਮੈਂ ਉਹਦੇ ਮਾਮਾ ਜੀ ਨੂੰ ਦੇਖਿਆ। ਉਹ ਮੇਰੇ ਵੱਲ ਦੇਖ ਕੇ ਮਿੰਨਾ ਮਿੰਨਾ ਮੁਸਕਰਾ ਰਿਹਾ ਸੀ ਮੁਸਕਰਾ ਰਿਹਾ ਸੀ। ਮੇਰੇ ਦਿਲ ਕਰ ਰਿਹਾ ਸੀ ਕਿ ਮੈਂ ਉਹਦੇ ਗੋਲੀ ਮਾਰ ਦੇਵਾਂ, ਪਰ ਮੈਂ ਕੁਝ ਕਰ ਨਾ ਸਕੀ। ਚੂਚੋ ਦੇ ਬਾਕੀ ਸਾਰੇ ਘਰ ਦੇ ਮੈਨੂੰ ਪਹਿਲਾਂ ਵਾਂਗ ਹੀ ਪਿਆਰ ਕਰ ਰਹੇ ਸਨ। ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਸੀ। ਮੈਂ ਛੇਤੀ ਹੀ ਉਹਨਾਂ ਦੇ ਘਰੋਂ ਮੁੜ ਆਈ। ਅਗਲੀ ਵਾਰ ਫਿਰ ਚੂਚੋ ਆ ਕੇ ਮੈਨੂੰ ਲੈ ਗਈ। ਹੁਣ ਕਦੇ-ਕਦੇ ਮੈਂ ਚੂਚੋ ਦੇ ਘਰ ਚਲੀ ਜਾਂਦੀ, ਪਰ ਉਸਦੇ ਮਾਮਾ ਜੀ ਤੋਂ ਦੂਰ ਹੀ ਰਹਿੰਦੀ। ਜੇ ਕਦੇ ਉਹ ਘਰ ਇਕੱਲੇ ਹੁੰਦੇ ਤਾਂ ਮੈਂ ਉੱਥੋਂ ਭੱਜ ਤੁਰਦੀ। ਜ਼ਿੰਦਗੀ ਆਪਣੀ ਚਾਲੇ ਤੁਰਦੀ ਜਾ ਰਹੀ ਸੀ। ਜ਼ਰਾ ਕੁ ਚੁੱਪੀ ਮੇਰੇ ਸੁਭਾਅ ਵਿੱਚ ਆ ਗਈ ਸੀ। ਘਰ ਦਾ ਮਾਹੌਲ ਇਕਸਾਰ ਜਿਹਾ ਚੱਲ ਰਿਹਾ ਸੀ। ਹਰ ਰੋਜ਼ ਉਹੀ ਕੁਝ। ਮੈਂ ਹਰ ਰੋਜ਼ ਦੀ ਤਰ੍ਹਾਂ ਤਿਆਰ ਹੋ ਕੇ ਸਕੂਲ ਜਾਂਦੀ, ਰੋਜ਼ ਦੀ ਤਰ੍ਹਾਂ ਵਾਪਿਸ ਮੁੜ ਕੇ ਖੇਡਣ ਲੱਗਦੀ। ਮੈਂ ਆਪਣੇ ਸਕੂਲ ਵਿੱਚ ਪੂਰੀ ਤਰ੍ਹਾਂ ਰਸ ਗਈ ਸਾਂ। ਘਰ ਆ ਕੇ ਸਭ ਤੋਂ ਪਹਿਲਾਂ ਮੈਂ ਆਪਣਾ ਹੋਮਵਰਕ ਮੁਕਾਉਂਦੀ ਅਤੇ ਫਿਰ ਕੁਝ ਹੀ ਕੁਝ ਹੋਰ ਕਰਦੀ। ਇਸ ਕਰਕੇ ਘਰ ਵਿੱਚ ਮੇਰੀ ਪੜ੍ਹਾਈ ਦਾ ਕਿਸੇ ਨੂੰ ਫਿਕਰ ਨਹੀਂ ਸੀ। ਮੇਰਾ ਛੋਟਾ ਭਰਾ ਕਾਕਾ, ਜਿਸ ਦਾ ਨਾਂ ਸਰਜੀਤ ਸਿੰਘ ਰੱਖ ਦਿੱਤਾ ਗਿਆ ਸੀ, ਹੁਣ ਵੱਡਾ ਹੋ ਰਿਹਾ ਸੀ। ਆਪਣਾ ਹੋਮਵਰਕ ਮੁਕਾ ਕੇ ਮੈਂ ਉਸ ਨਾਲ ਵੀ ਖੇਡਣ ਲੱਗਦੀ। ਦੇਖਦਿਆਂ ਹੀ ਦੇਖਦਿਆਂ ਉਹ ਦਿਨ ਵੀ ਆ ਗਿਆ ਕਿ ਕਾਕਾ ਸਕੂਲ ਜਾਣ ਲੱਗਿਆ। ਮੈਂ ਆਪਣੇ ਵੀਰ ਨੂੰ ਸਕੂਲੇ ਦਾਖਲ ਕਰਵਾਉਣ ਗਈ। ਉਦੋਂ ਮੈਂ ਸ਼ਾਇਦ ਤੀਜੀ ਜਾਂ ਚੌਥੀ ਜਮਾਤ ਵਿੱਚ ਪੜ੍ਹਦੀ ਸਾਂ। ਸਕੂਲ ਵਿੱਚ ਮੇਰੀ ਸ਼ਿਫਟ ਵੀ ਦੁਪਹਿਰ ਦੀ ਹੁੰਦੀ ਸੀ ਅਤੇ ਕਾਕੇ ਦੀ ਜਮਾਤ ਵੀ ਦੁਪਹਿਰ ਦੀ ਸ਼ਿਫਟ ਵਿੱਚ ਹੀ ਸੀ। ਇਸ ਲਈ ਮੈਂ ਉਸ ਨੂੰ ਆਪਣੇ ਨਾਲ ਹੀ ਸਕੂਲ ਲੈ ਜਾਂਦੀ। ਕਾਕਾ ਹਮੇਸ਼ਾ ਮੇਰੇ ਨਾਲ ਚੰਬੜਿਆ ਰਹਿੰਦਾ। ਬੜਾ ਸ਼ਰੀਫ ਜਿਹਾ ਬੱਚਾ ਸੀ, ਭੋਲਾ ਭਾਲਾ ਜਿਹਾ। ਇਸ ਲਈ ਮੈਂ ਉਸ ਉਸਦੇ ਜਨਮ ਵੇਲੇ ਗੰਦ ਖਾਣ ਵਾਲੀ ਗੱਲ ਨੂੰ ਭੁੱਲ ਚ ਭੁੱਲ ਚੁੱਕੀ ਸਾਂ।
ਫਿਰ ਇਹ ਤਾਂ ਮੇਰੇ ਘਰ ਦੀਆਂ ਔਰਤਾਂ ਨੇ ਕਹੀ ਸੀ, ਕਾਕੇ ਨੂੰ ਤਾਂ ਇਸ ਬਾਰੇ ਕੁਝ ਪਤਾ ਨਹੀਂ ਸੀ। ਵੈਸੇ ਵੀ ਘਰ ਵਿੱਚ ਮੈਨੂੰ ਅਤੇ ਕਾਕੇ ਨੂੰ ਇੱਕੋ ਤਰ੍ਹਾਂ ਦੇਖਿਆ ਜਾਂਦਾ। ਭੈਣ ਭਰਾ ਵਿੱਚ ਕੋਈ ਵਖਰੇਵਾਂ ਨਹੀਂ ਸੀ ਰੱਖਿਆ ਜਾਂਦਾ। ਮੈਂ ਬੜੇ ਚਾਅ ਨਾਲ ਕਾਕੇ ਨਾਲ ਖੇਡਦੀ ਰਹਿੰਦੀ। ਕਾਕੇ ਨੂੰ ਕੋਈ ਵੱਖਰੀ ਖੁਰਾਕ ਨਹੀਂ ਸੀ ਦਿੱਤੀ ਜਾਂਦੀ, ਸਗੋਂ ਪੜ੍ਹਾਈ ਵਿੱਚ ਹੁਸ਼ਿਆਰ ਹੋਣ ਕਰਕੇ ਮੈਨੂੰ ਵੱਧ ਪਿਆਰ ਕੀਤਾ ਜਾਂਦਾ। ਕਾਕਾ ਪੜ੍ਹਾਈ ਵਿੱਚ ਕੋਈ ਹੋਣਹਾਰ ਬੱਚਾ ਨਹੀਂ ਸੀ। ਮੇਰੀ ਪੰਜਾਬੀ ਦੀ ਪੜ੍ਹਾਈ ਵਿੱਚ ਮੇਰੇ ਨਾਨਾ ਜੀ ਦਾ ਬਹੁਤ ਵੱਡਾ ਹੱਥ ਸੀ। ਕਾਕੇ ਨੂੰ ਇਸ ਤਰ੍ਹਾਂ ਦੀ ਸਿਖਲਾਈ ਨਸੀਬ ਨਹੀਂ ਸੀ ਹੋਈ। ਸ਼ਾਇਦ ਨਾਨਾ ਜੀ ਕਾਫੀ ਬਿਰਧ ਹੋ ਚੁੱਕੇ ਸਨ ਤੇ ਹੁਣ ਕਾਂਜਲੀ ਪਿੰਡ ਵਾਲਾ ਮਾਹੌਲ ਵੀ ਨਹੀਂ ਸੀ। ਪਾਪਾ ਜੀ ਦਿੱਲੀ ਨਾ ਹੋਣ ਕਰਕੇ ਮੈਂ ਉਹਨਾਂ ਨੂੰ ਬਹੁਤ ਮਿਸ ਕਰਦੀ। ਪਾਪਾ ਜੀ ਆਪ ਪਾਕਿਸਤਾਨ ਵਿੱਚ ਨੌਵੀਂ ਕਲਾਸ ਤੱਕ ਪੜ੍ਹੇ ਹੋਏ ਸਨ। ਉਹ ਉਰਦੂ, ਪੰਜਾਬੀ ਅਤੇ ਅੰਗਰੇਜ਼ੀ ਲਿਖਣੀ ਪੜ੍ਹਨੀ ਜਾਣਦੇ ਸਨ। ਮੈਂ ਪੜ੍ਹਾਈ ਵਿੱਚ ਠੀਕ ਸਾਂ, ਇਸ ਲਈ ਉਹ ਮੈਨੂੰ ਖਾਸ ਪਿਆਰ ਕਰਦੇ ਸਨ। ਮੇਰੀ ਕਿਸੇ ਵੀ ਮੰਗ ਨੂੰ ਹਰ ਹਾਲਤ ਵਿੱਚ ਪੂਰੀ ਕਰਦੇ ਸਨ। ਮੈਨੂੰ ਯਾਦ ਹੈ ਕਿ ਇੱਕ ਵਾਰ ਸਕੂਲੋਂ ਵੱਲੋਂ ਆਗਰੇ ਟੂਰ ਜਾ ਰਿਹਾ ਸੀ। ਮੈਂ ਅਤੇ ਕਾਕਾ ਦੋਵੇਂ ਜਾਣਾ ਚਾਹੁੰਦੇ ਸੀ, ਪਰ ਪਾਪਾ ਜੀ ਨੇ ਕਾਕੇ ਨੂੰ ਨਹੀਂ, ਕੇਵਲ ਮੈਨੂੰ ਭੇਜਿਆ। ਹਾਲਾਂਕਿ ਮੈਨੂੰ ਪਤਾ ਸੀ ਕਿ ਇਸ ਦਾ ਕਾਰਨ ਪੈਸੇ ਦੀ ਤੰਗੀ ਸੀ, ਲੇਕਿਨ ਉਹਨਾਂ ਦੇ ਟੂਰ 'ਤੇ ਭੇਜਣ ਲਈ ਮੁੰਡੇ ਨੂੰ ਨਹੀਂ, ਕੁੜੀ ਨੂੰ ਚੁਣਿਆ ਸੀ। ਮੈਂ ਲਾਡ ਹੀ ਲਾਡ ਵਿੱਚ ਪਾਪਾ ਜੀ ਦੇ ਮੋਢਿਆਂ 'ਤੇ ਚੜ੍ਹ ਜਾਂਦੀ ਹੁੰਦੀ ਸੀ। ਇਸ ਲਈ ਪਾਪਾ ਜੀ ਦੇ ਸੰਢੌਰੇ ਜਾਣ ਨਾਲ ਵੀ ਮੈਂ ਉਦਾਸ-ਉਦਾਸ ਰਹਿਣ ਲੱਗੀ। ਹਾਲਾਂਕਿ ਗਰਮੀ ਦੀ ਛੁੱਟੀਆਂ ਵਿੱਚ ਬੀਜੀ ਸਾਨੂੰ ਦੋਹਾਂ ਭੈਣ ਭਰਾਵਾਂ ਨੂੰ ਸੰਢੌਰੇ ਲੈ ਜਾਂਦੇ ਹੁੰਦੇ ਸਨ। ਨਾਨਾ ਨਾਨੀ ਦੀ ਦੇਖਭਾਲ ਲਈ ਮੇਰੀ ਵੱਡੀ ਭੈਣ ਸ਼ਿੰਦਰ ਨੂੰ ਛੱਡ ਜਾਂਦੇ ਸਨ। ਸੰਢੌਰੇ ਅਸੀਂ ਬੜੇ ਚਾਅ ਨਾਲ ਜਾਂਦੇ ਸਾਂ, ਕਿਉਂਕਿ ਉੱਥੇ ਮੇਰੇ ਪਾਪਾ ਜੀ ਦੀ ਨੌਕਰੀ ਸੀ ਅਤੇ ਆਰਾ ਮਸ਼ੀਨ ਖੇਤਾਂ ਦੀ ਜਗ੍ਹਾ ਉੱਪਰ ਲੱਗਾ ਹੋਇਆ ਸੀ। ਜਿਸ ਨਾਲ ਜਿਸ ਲਾਲੇ ਕੋਲ ਪਾਪਾ ਜੀ ਕੰਮ ਕਰ ਰਹੇ ਸਨ, ਉਸ ਨੇ ਪਾਪਾ ਜੀ ਨੂੰ ਰਹਿਣ ਲਈ ਦੋ ਕਮਰੇ, ਰਸੋਈ ਅਤੇ ਗੁਸਲਖਾਨਾ ਵੀ ਦਿੱਤਾ ਹੋਇਆ ਸੀ। ਇਹ ਜਗ੍ਹਾ ਸਾਡੇ ਲਈ ਦਿੱਲੀ ਵਾਲੇ ਘਰ ਤੋਂ ਵੱਡੀ ਸੀ ਅਤੇ ਆਸ-ਪਾਸ ਖੇਤ, ਅੰਬਾਂ ਦਾ ਬਾਗ, ਜਾਮਨਾਂ ਦੇ ਦਰੱਖਤ, ਨਾਲ ਲੱਗਦੀ ਸ਼ਹਿਰ ਨੂੰ ਜਾਂਦੀ ਸੜਕ, ਸਾਰਾ ਕੁਝ ਹੀ ਦਿੱਲੀ ਨਾਲੋਂ ਖੁੱਲ੍ਹਾ ਸੀ। ਨਾਲੇ ਉੱਥੇ ਮੇਰੇ ਪਾਪਾ ਜੀ ਸਨ, ਜੋ ਮੈਨੂੰ ਬਹੁਤ ਪਿਆਰ ਕਰਦੇ ਸਨ। ਇਸ ਲਈ ਮੈਂ ਸੰਡੌਰੇ ਜਾਣ ਲਈ ਗਰਮੀ ਦੀਆਂ ਛੁੱਟੀਆਂ ਦੀ ਉਡੀਕ ਕਰਦੀ ਰਹਿੰਦੀ। ਇੱਕ ਦਿਨ ਸਵੇਰੇ ਉੱਠਦਿਆਂ ਪਤਾ ਲੱਗਾ ਨਾਨਾ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ। ਬਸ ਚੁੱਪ ਚਪੀਤੇ ਹੀ ਚਲੇ ਗਏ, ਕੋਈ ਤਕਲੀਫ ਨਹੀਂ ਹੋਈ। ਘਰ ਦੀਆਂ ਔਰਤਾਂ ਕਹਿੰਦੀਆਂ ਉਹ ਕੋਈ ਇਲਾਹੀ ਰੂਹ ਸਨ, ਇਸੇ ਲਈ ਫੁੱਲਾਂ ਵਾਂਗ ਹੀ ਚਲੇ ਗਏ। ਕੁਝ ਮਹੀਨੇ ਬਾਅਦ ਨਾਨੀ ਜੀ ਵੀ ਤੁਰਦੇ ਬਣੇ, ਲੇਕਿਨ ਉਹ ਆਖਰੀ ਦਿਨਾਂ ਵਿੱਚ ਕਾਫੀ ਤਕਲੀਫ ਵਿੱਚ ਰਹੇ ਸਨ। ਅਸੀਂ ਬੱਚੇ ਸਾਂ ਕਿ ਇਸ ਲਈ ਸਭ ਕੁਝ ਹਾਸੇ ਸਭ ਕੁਝ ਅਸੀਂ ਨੂੰ ਦੇਖ ਰਹੇ ਸਾਂ, ਲੇਕਿਨ ਉਸ ਵਿੱਚ ਸ਼ਰੀਕ ਨਹੀਂ ਸਾਂ ਹੋ ਰਹੇ। ਬਸ ਸਾਰਾ ਕੁਝ ਜਿਵੇਂ ਸਹਿਜ ਵਿੱਚ ਹੀ ਵਾਪਰ ਰਿਹਾ ਸੀ। ਕਿਸ ਦੇ ਨਾਲ ਜਾਣ ਨਾਲ ਤਕਲੀਫ ਨਹੀਂ ਸੀ ਹੁੰਦੀ, ਇਸ ਦਾ ਵੀ ਕੋਈ ਅਹਿਸਾਸ ਨਹੀਂ ਸੀ। ਜ਼ਿੰਦਗੀ ਗੁਜ਼ਰ ਰਹੀ ਸੀ। ਮੈਂ ਚੂਚੋ ਦੇ ਘਰ ਜਾਣਾ ਬਹੁਤ ਘੱਟ ਕਰ ਦਿੱਤਾ ਹੋਇਆ ਸੀ। ਉਹਨਾਂ ਦੇ ਘਰ ਦੀ ਇੱਕ ਗੱਲ ਸੀ ਖਾਸ ਸੀ ਕਿ ਸ਼ਾਮ ਨੂੰ ਉਹਨਾਂ ਦਾ ਟਰੱਕ ਬੰਗਲਾ ਸਾਹਿਬ ਗੁਰਦੁਆਰੇ ਨੂੰ ਜਾਂਦਾ ਅਤੇ ਉਹ ਆਲੇ ਦੁਆਲੇ ਦੇ ਸਾਰੇ ਲੋਕਾਂ ਨੂੰ ਟਰੱਕ ਵਿੱਚ ਬਿਠਾ ਕੇ ਲੈ ਜਾਂਦੇ। ਮੈਨੂੰ ਬੰਗਲਾ ਸਾਹਿਬ ਜਾਣਾ ਬਹੁਤ ਚੰਗਾ ਲੱਗਦਾ। ਸ਼ਾਮ ਨੂੰ ਚੂਚੋ ਆ ਕੇ ਮੈਨੂੰ ਆਪਣੇ ਨਾਲ ਲੈ ਜਾਂਦੀ। ਮੈਨੂੰ ਵੀ ਲਾਲਚ ਜਿਹਾ ਹੋ ਜਾਂਦਾ, ਪਰ ਉਸ ਦੇ ਮਾਮਾ ਜੀ ਵੱਲ ਦੇਖਦਿਆਂ ਮੇਰੇ ਹੱਥ ਪੈਰ ਸੁੰਨ ਜਿਹੇ ਹੋਣ ਲੱਗਦੇ। ਮੈਂ ਹਰ ਹਾਲਤ ਵਿੱਚ ਉਸ ਤੋਂ ਦੂਰ ਹੀ ਰਹਿੰਦੀ। ਉਸ ਦੇ ਘਰ ਦੇ ਨਾਲ ਬਹੁਤ ਨਾਲ ਪਿਆਰ ਪੇਸ਼ ਆਉਂਦੇ। ਮੈਂ ਸੋਚਦੀ ਕਿ ਇਹਨਾਂ ਨੂੰ ਕੀ ਪਤਾ ਕਿ ਮੇਰੇ ਨਾਲ ਕੀ ਹੋਇਆ ਅਤੇ ਮੇਰੇ ਮਨ ਉੱਪਰ ਕੀ ਬੀਤ ਰਹੀ ਹੈ। ਤੁਸੀਂ ਸੁਣ ਰਹੇ ਸੀ ਦਵਿੰਦਰ ਕੌਰ ਦੀ ਸਵੈ ਜੀਵਨੀ ਵਹੀ ਖਾਤਾ ਦਾ ਭਾਗ ਚੌਥਾ, ਅੰਦਰ ਦੀ ਦੁਨੀਆ।